ਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ।
ਬਾਬਾ ਜਗਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੌੜੀ ਬਖਸ਼ਿਸ਼ ਪ੍ਰਾਪਤ ਕਰਨ। ਬਾਬਾ ਸੁੱਖਾ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੌੜੀ ਬਖਸ਼ਿਸ਼ ਪ੍ਰਾਪਤ ਕਰਨ। ਬਾਬਾ ਦਲਬੀਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੌੜੀ ਬਖਸ਼ਿਸ਼ ਪ੍ਰਾਪਤ ਕਰਨ। ਬਾਬਾ ਭਜਨ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੌੜੀ ਬਖਸ਼ਿਸ਼ ਪ੍ਰਾਪਤ ਕਰਨ। ਬਾਬਾ ਭੁਪਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸਰਪਾਉ ਦੀ ਬਖਸ਼ਿਸ਼ ਪ੍ਰਾਪਤ ਕਰਨ। ਨੰਬਰਦਾਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਰਪਾਉ ਦੀ ਬਖਸ਼ਿਸ਼।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਗੁਰੂ ਹਰਕ੍ਰਿਸ਼ਨ ਦੇ ਦਰਬਾਰ ਦੇ ਵਿੱਚ ਬੜੇ ਵੱਡੇ ਮੇਲੇ, ਵੱਡੇ ਵੱਡੇ ਸਮਾਗਮ ਹੁੰਦੇ ਨੇ ਤੇ ਸਰਾਂ ਦੀ ਬੜੀ ਘਾਟ ਸੀ। ਬਾਬਾ ਗੁਰਮੀਤ ਸਿੰਘ ਜੀ ਨੂੰ ਬੇਨਤੀ ਕੀਤੀ ਵੀ ਸਰਾਂ ਇੱਕ ਹੋਰ ਬਣਾਈ ਜਾਏ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ। ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲਿਆਂ ਨੂੰ ਬੇਨਤੀ ਕੀਤੀ, ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਸਰਾਂ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਟੱਪਾ ਲਾਇਆ ਗਿਆ ਹੈ। ਬੜੀ ਖੁਸ਼ੀ ਦੀ ਗੱਲ ਹੈ। ਸੰਤ ਬਾਬਾ ਜਗਤਾਰ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ, ਹੋਰ ਸਾਰੇ ਮਹਾਂਪੁਰਖ ਸੰਪਰਦਾ ਦੇ ਵੱਖ-ਵੱਖ ਡੇਰਿਆਂ ਤੋਂ ਆਏ ਨੇ, ਸਾਰਿਆਂ ਨੂੰ ਜੀ ਆਇਆਂ। ਸਾਡੀ ਕਮੇਟੀ ਦੇ ਮੈਂਬਰ ਸੁਖਦਰਸ਼ਨ ਸਿੰਘ ਜੀ ਸਹਿਗਲ, ਸੀਨੀਅਰ ਮੀਤ ਪ੍ਰਧਾਨ, ਚੇਅਰਮੈਨ ਧਰਮ ਪ੍ਰਚਾਰ ਦੇ ਬਾਬਾ ਗੁਰਮੀਤ ਸਿੰਘ ਜੀ ਦਾਦੂਵਾਲ ਸਾਹਿਬ, ਕਵਲਜੀਤ ਸਿੰਘ ਜੀ ਅਜਰਾਣਾ, ਟੀਪੀ ਸਿੰਘ ਜੀ, ਭੁਪਿੰਦਰ ਸਿੰਘ ਜੀ ਬਿੰਦਰਾ, ਅੱਜ ਸਾਰੇ ਹਾਜ਼ਰ ਨੇ। ਸਾਡੇ ਸਲਾਹਕਾਰ ਧਮੀਜਾ ਸਾਹਿਬ ਅਤੇ ਸਾਡੇ ਸੈਕਟਰੀ ਵੀ ਹਾਜ਼ਰ ਨੇ। ਸਾਰਿਆਂ ਨੂੰ ਇੱਥੇ ਜੀ ਆਇਆਂ। ਵੀਰੋ, ਬੜੀ ਖੁਸ਼ੀ ਹੈ ਮਨ 'ਚ ਕਿ ਮਹਾਂਪੁਰਖਾਂ ਜਿੰਨਾ ਇੱਥੇ ਕੰਮ ਕੀਤਾ, ਲੰਗਰ ਹਾਲ ਦੀ ਬੜੀ ਵੱਡੀ ਬਿਲਡਿੰਗ ਏ, ਉਹ ਮਹਾਂਪੁਰਖਾਂ ਨੇ ਬਣਾਈ ਏ। ਚਾਹੇ ਦਰਬਾਰ ਸਾਹਿਬ ਦੀ ਬਿਲਡਿੰਗ ਏ, ਉਹ ਮਹਾਂਪੁਰਖਾਂ ਨੇ ਬਣਾਈ ਏ। ਬੜੇ ਵੱਡਿਆਂ ਵੱਡੇ ਕੰਮ ਕੀਤੇ ਨੇ ਮਹਾਂਪੁਰਖਾਂ ਨੇ। ਜਿਹੜਾ ਮਿਸ਼ਨ ਦੇ ਵਿੱਚ ਗੁਰਦੁਆਰਾ ਬਣ ਰਿਹਾ ਹੈ, ਭਵਨ ਦੇ ਵਿੱਚ, ਉਹ ਵੀ ਮਹਾਂਪੁਰਖ ਬਣਾ ਰਹੇ ਨੇ। ਉੱਥੇ ਵੀ ਅਸਾਂ ਅੱਜ ਜਾਣਾ ਹੈ। ਕਈਆਂ ਥਾਵਾਂ ਤੇ ਬਾਬਾ ਜੀ ਨੂੰ ਬੇਨਤੀ ਕੀਤੀ ਹੈ, ਕਈ ਥਾਂ ਵੇਖ ਕੇ ਹੋਰ ਤੇਜ਼ ਕਰਨਾ ਹੈ।
ਜੋ ਵੀ ਸਾਡਾ ਸਹਿਯੋਗ ਹੋਵੇਗਾ ਹਰਿਆਣਾ ਕਮੇਟੀ ਦਾ, ਉਹ ਮਹਾਂਪੁਰਖਾਂ ਨੂੰ ਤਨ ਮਨ ਧਨ ਨਾਲ ਕਰਾਂਗੇ ਤੇ ਬੇਨਤੀ ਕਰਾਂਗੇ ਸਰਾਵਾਂ ਛੇਤੀ ਬਣ ਜਾਣ, ਸੰਗਤਾਂ ਦੇ ਰਹਿਣ ਵਾਸਤੇ, ਸੰਗਤਾਂ ਦੀ ਸਹੂਲਤ ਵਾਸਤੇ ਅਤੇ ਸੰਗਤਾਂ ਦੇ ਠਹਿਰਾਅ ਵਾਸਤੇ ਛੇਤੀ ਤੋਂ ਛੇਤੀ ਸਰਾਵਾਂ ਬਣ ਜਾਣ, ਜਿਹੜੀ ਸੰਗਤ ਖੁਸ਼ ਹੋਵੇ ਤੇ ਰਹਿ ਸਕੇ। ਤੇ ਅੱਜ ਕੱਲ੍ਹ ਸੰਗਤ ਇਹ ਹੀ ਮੰਗਦੀ ਏ, ਸਰਾਵਾਂ ਦੇ ਰਹਿਣ ਵਾਸਤੇ ਵਧੀਆ ਥਾਂ ਹੋਣ, ਵਧੀਆ ਸਾਫ਼ ਸੁਥਰੇ ਲੰਗਰ ਹੋਣ, ਸੰਗਤਾਂ ਨੂੰ ਬੜੀ ਜ਼ਰੂਰੀ ਨੇ। ਜਿੱਥੇ ਦਰਬਾਰਾਂ ਦੇ ਦਰਸ਼ਨ ਕਰਨੇ ਨੇ, ਉੱਥੇ ਰਿਹਾਇਸ਼ ਵੀ ਬੜੀ ਜ਼ਰੂਰੀ ਏ। ਤੇ ਸਾਡੀ ਸਾਰੀ ਹਰਿਆਣਾ ਕਮੇਟੀ ਅੱਜ ਹਾਜ਼ਰ ਏ। ਮਹਾਂਪੁਰਖਾਂ ਨੂੰ ਮਿਲਣ ਵੀ ਆਏ ਹਾਂ ਤੇ ਅੱਜ ਮਹਾਂਪੁਰਖਾਂ ਦੇ ਨਾਲ ਬੇਨਤੀਆਂ ਵੀ ਕੀਤੀਆਂ ਨੇ ਵੀ ਛੇਤੀ ਤੋਂ ਛੇਤੀ ਬਣਾ ਦਿਓ। ਮੇਰੀ ਅੱਜ ਇੰਨੀ ਹੀ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਮਹਾਂਪੁਰਖ, ਜਿੰਨੇ ਵੀ ਹਰਿਆਣਾ ਕਮੇਟੀ ਦੇ ਮੈਂਬਰ ਆਏ ਨੇ, ਸਾਰੇ ਅਸੀਂ ਤਨ ਮਨ ਧਨ ਨਾਲ ਸਹਿਯੋਗ ਕਰਾਂਗੇ ਬਾਬਾ ਜੀ ਦਾ ਤੇ ਜਲਦੀ ਤੋਂ ਜਲਦੀ ਸਰਾਂ ਬਣਾ ਕੇ ਸੰਗਤਾਂ ਦੇ ਹਵਾਲੇ ਕਰਾਂਗੇ। ਇਹ ਸਰਾਂ ਸੰਗਤਾਂ ਆਪੇ ਠਹਿਰਨਗੀਆਂ ਤੇ ਸੰਗਤਾਂ ਨੂੰ ਸਹੂਲਤਾਂ ਬਣਨਗੀਆਂ। ਸਾਰੀ ਸੰਗਤ ਦਾ, ਮਾਈ ਭਾਈ ਦਾ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਬਾਬਾ ਗੁਰਮੀਤ ਸਿੰਘ ਜੀ ਇੱਥੋਂ ਦੀ ਜਿਹੜੀ ਸੇਵਾ ਸੰਭਾਲ ਰਹੇ ਨੇ ਪੂਰੇ ਹਰਿਆਣੇ ਦੀ, ਪਾਕਿਸਤਾਨ ਦੀ, ਅਤੇ ਸਾਡੀ ਸਾਰੀ ਹਰਿਆਣਾ ਕਮੇਟੀ ਦਾ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦਾ ਪਾਵਨ ਸਥਾਨ, ਜਿੱਥੇ ਜਨਮ ਤੋਂ ਗੂੰਗੇ ਤੇ ਬੋਲੇ ਤੋਂ ਗੀਤਾ ਦੇ ਅਰਥ ਕਰਵਾਏ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਗੁਰਦੁਆਰਾ ਸ੍ਰੀ ਪੰਜੋਖਰਾ ਸਾਹਿਬ ਵਿਖੇ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸੰਗਤਾਂ ਦੀ ਸਹੂਲਤ ਵਾਸਤੇ ਇੱਥੇ ਇੱਕ ਨਵੀਂ ਸਰਾਂ ਜਿਹੜੀ ਆ ਉਸ ਦਾ ਟੱਪਾ ਲਾਇਆ ਗਿਆ, ਨੀਂਹ ਪੱਥਰ ਰੱਖਿਆ ਗਿਆ। ਕਾਰ ਸੇਵਾ ਦੇ ਥੰਮ੍ਹ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਸ੍ਰੀ ਤਰਨਤਾਰਨ ਸਾਹਿਬ ਵਾਲੇ, ਜਿਨ੍ਹਾਂ ਦੀਆਂ ਵੱਡੀਆਂ ਸੇਵਾਵਾਂ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ, ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਵੱਖ-ਵੱਖ ਥਾਵਾਂ ਤੇ ਬਹੁਤ ਸਾਰੇ ਦਰਬਾਰ ਸਾਹਿਬ, ਸਕੂਲ, ਕਾਲਜ, ਹਸਪੀਟਲ ਉਹਨਾਂ ਨੇ ਬਣਾਏ ਆ। ਇੱਥੇ ਵੀ ਉਹਨਾਂ ਮਹਾਂਪੁਰਸ਼ਾਂ ਵੱਲੋਂ ਲੰਬੇ ਸਮੇਂ ਤੋਂ ਸੇਵਾ ਚੱਲ ਰਹੀ, ਜਿੱਥੇ ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਜੋ ਸ੍ਰੀ ਤਰਨਤਾਰਨ ਸਾਹਿਬ ਕਾਰ ਸੇਵਾ ਸੰਪਰਦਾਇ ਦੇ ਜਥੇਦਾਰ ਨੇ ਇੱਥੇ, ਉਹਨਾਂ ਵੱਲੋਂ ਅੱਜ ਇਹ ਜਿਹੜੀ ਹੈ ਸੇਵਾ ਆਰੰਭ ਕੀਤੀ ਗਈ। ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ ਤੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ, ਐਗਜ਼ੈਕਟਿਵ ਮੈਂਬਰ ਸਰਦਾਰ ਤਰਵਿੰਦਰਪਾਲ ਸਿੰਘ ਜੀ ਅੰਬਾਲਾ, ਸੀਨੀਅਰ ਮੈਂਬਰ ਸਰਦਾਰ ਭੁਪਿੰਦਰ ਸਿੰਘ ਜੀ ਅੰਬਾਲਾ, ਸਾਡੇ ਸਲਾਹਕਾਰ ਸਰਦਾਰ ਗੁਰਵਿੰਦਰ ਸਿੰਘ ਧਮੀਜਾ, ਸਾਡੇ ਸਪੋਕਸਮੈਨ ਸਰਦਾਰ ਕਮਲਜੀਤ ਸਿੰਘ ਜ਼ਰਾਣਾ, ਸਾਡੇ ਬਹੁਤ ਸਾਰੇ ਸੀਨੀਅਰ ਮੈਂਬਰ ਇੱਥੇ ਹਾਜ਼ਰ ਨੇ। ਬੇਅੰਤ ਸੰਗਤਾਂ ਹਾਜ਼ਰ ਨੇ, ਮਹਾਂਪੁਰਸ਼ਾਂ ਦੇ ਬੇਅੰਤ ਅਸਥਾਨਾਂ ਦੇ ਜਥੇਦਾਰ ਵੱਖ-ਵੱਖ ਥਾਵਾਂ ਤੋਂ, ਸਤਿਕਾਰਯੋਗ ਬਾਬਾ ਕਿਰਪਾਲ ਸਿੰਘ ਜੀ ਭਵਾਨੀਗੜ੍ਹ ਤੋਂ, ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ, ਹੋਰ ਸਾਰੇ ਅੱਜ ਇਸ ਕਾਰ ਸੇਵਾ ਸਰਾਂ ਦੀ ਆਰੰਭਤਾ ਕਰਨ ਵਾਸਤੇ ਆਏ, ਜਿੱਥੇ ਸੰਗਤਾਂ ਦੀ ਸਹੂਲਤ ਲਈ 10 ਹਾਲ ਤੇ 50 ਕਮਰਿਆਂ ਦੀ ਸੇਵਾ ਜਿਹੜੀ ਹੈ ਹੋਣੀ ਹੈ। ਪਹਿਲਾਂ ਵੀ ਸਰਾਂ ਆ, ਉਹ ਛੋਟੀ ਆ, ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਕਮਰੇ ਥੋੜ੍ਹੇ ਪੈ ਜਾਂਦੇ ਆ, ਕਿਉਂਕਿ ਬਾਬਾ ਪ੍ਰੀਤਮ ਸਤਿਗੁਰ ਦੇ ਸਥਾਨ ਤੇ ਜਿੱਥੇ ਐਤਵਾਰ ਨੂੰ ਹਜ਼ਾਰਾਂ ਦੀ ਤਾਦਾਦ 'ਚ ਸੰਗਤਾਂ ਆਉਂਦੀਆਂ ਨੇ ਸਾਲਾਨਾ ਜੋੜ ਮੇਲਿਆਂ ਤੇ, ਤੇ ਡੇਲੀ ਰੋਜ਼ਾਨਾ ਸੁਬਾਹ ਸ਼ਾਮ ਸਾਰਾ ਦਿਨ ਸੰਗਤਾਂ ਦੀ ਆਵਾਜਾਈ ਬਹੁਤ ਵੱਡੀ ਪੱਧਰ ਤੇ ਰਹਿੰਦੀ ਹੈ।
ਸੋ ਜਿੱਥੇ ਅੱਜ ਇਹ ਕਾਰ ਸੇਵਾ ਸਰਾਂ ਦੀ ਆਰੰਭਤਾ ਕੀਤੀ ਆ, ਮੈਂ ਸੰਗਤਾਂ ਨੂੰ, ਮਹਾਂਪੁਰਸ਼ਾਂ ਨੂੰ, ਹਰਿਆਣਾ ਕਮੇਟੀ ਨੂੰ ਵਧਾਈ ਦਿੰਦਾ ਔਰ ਸੰਗਤਾਂ ਨੂੰ ਅਪੀਲ ਕਰਦਾ ਕਿ ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਕੇ ਇਸ ਕਾਰ ਸੇਵਾ 'ਚ ਆਪਣਾ ਹਿੱਸਾ ਪਾਉਣ। ਜਿਵੇਂ ਹੁਣੇ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੇਵਾ ਸੁਸਾਇਟੀ ਅੰਬਾਲਾ ਨੇ 50 ਗੱਟੇ ਸੀਮੈਂਟ, ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ ਸੀਨੀਅਰ ਮੀਤ ਪ੍ਰਧਾਨ ਨੇ ਕਮੇਟੀ, ਉਹਨਾਂ ਨੇ 100 ਗੱਟਾ ਸੀਮੈਂਟ, ਸਰਦਾਰ ਗੁਰਜੀਤ ਸਿੰਘ ਰੋਮਾਣਾ ਐਸਪੀ ਰਿਟਾਇਰਡ ਲੁਧਿਆਣਾ ਤੋਂ ਆਏ, ਉਹਨਾਂ 10,000 ਦੀ ਸੇਵਾ। ਹੋਰ ਬੇਅੰਤ ਸੰਗਤਾਂ ਤੁਸੀਂ ਦੇਖ ਰਹੇ ਹੋ, ਅਜੇ ਹੁਣ ਮਹਾਂਪੁਰਸ਼ਾਂ ਨੇ ਟੱਪਾ ਲਾਇਆ ਤੇ ਸੰਗਤਾਂ ਜੁਟ ਵੀ ਗਈਆਂ ਨੇ ਕਹੀਆਂ ਤੇ ਬਾਟੇ ਲੈ ਕੇ। ਇਹ ਸੰਗਤਾਂ ਨੇ ਸੇਵਾ ਕਰਨੀ ਹੈ, ਸੰਗਤਾਂ ਦੀ ਸੇਵਾ ਹੈ, ਆਪਣਾ ਦਸਵੰਧ ਕੱਢਣਾ ਦੇਸ਼ ਵਿਦੇਸ਼ ਦੇ ਵਿੱਚੋਂ, ਤੇ ਇਹ ਸਰਾਵਾਂ ਸੰਗਤਾਂ ਦੀ ਸਹੂਲਤ ਵਾਸਤੇ ਬਣ ਰਹੀਆਂ। ਜਿਹੜੀ ਸਾਨੂੰ ਮੁਸ਼ਕਲ ਆ ਰਹੀ ਸੀ, ਕਿਉਂਕਿ ਪ੍ਰਬੰਧ ਵੱਖਰਾ ਹੋਇਆ ਹਰਿਆਣਾ ਕਮੇਟੀ ਦਾ ਤੇ ਵੱਖਰੇ ਪ੍ਰਬੰਧਾਂ 'ਚ ਵੱਡੇ ਜਿਹੜੇ ਹੈਗੇ ਆ ਉਹ ਪ੍ਰਬੰਧਾਂ ਦੀ ਲੋੜ ਆ। ਅਸੀਂ ਜਿੱਥੇ ਇਹਨਾਂ ਸਰਾਵਾਂ ਨੂੰ ਬਣਾ ਰਹੇ ਹਾਂ ਵੱਖ-ਵੱਖ ਥਾਵਾਂ ਤੇ ਹਰਿਆਣੇ 'ਚ, ਉੱਥੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਾਂਦੀਆਂ ਸੰਗਤਾਂ ਵਾਸਤੇ ਵੀ ਜਲਦੀ ਸਰਾਂ ਜਿਹੜੀ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਕਿਉਂਕਿ ਸੰਗਤਾਂ ਨੂੰ ਬੜੀ ਤਕਲੀਫ ਆਉਂਦੀ, ਬੜੇ ਫੋਨ ਆਉਂਦੇ ਆ ਕਿ ਸਾਨੂੰ ਕਮਰਾ ਨਹੀਂ ਮਿਲਿਆ ਦਰਬਾਰ ਸਾਹਿਬ। ਭਾਵੇਂ ਕਿ ਵੱਡੀਆਂ ਸਰਾਵਾਂ ਨੇ, ਸੰਗਤਾਂ ਦੀ ਆਵਾਜਾਈ ਲੱਖਾਂ 'ਚ, ਪ੍ਰਬੰਧ ਛੋਟੇ ਪੈ ਜਾਂਦੇ। ਜਿੰਨੀਆਂ ਵੀ ਸਰਾਵਾਂ ਬਣ ਜਾਣ, ਮੈਂ ਸਮਝਦਾ ਥੋੜ੍ਹੀਆਂ ਨੇ। ਸੋ ਇਹਨਾਂ ਮਹਾਂਪੁਰਸ਼ਾਂ ਵੱਲੋਂ ਵੱਡੀਆਂ ਸੇਵਾਵਾਂ ਹੋ ਰਹੀਆਂ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦਾ ਪੂਰਾ ਸਹਿਯੋਗ ਕਰੇਗੀ। ਸੰਗਤਾਂ ਨੂੰ ਅਪੀਲ ਆ, ਸੰਗਤਾਂ ਪੂਰਾ ਸਹਿਯੋਗ ਕਰਨ, ਹੱਥੀਂ ਸੇਵਾ ਕਰਨ, ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਬਾਲਾ ਪ੍ਰੀਤ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੀਆਂ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਉਪਰਾਲੇ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੱਲ੍ਹ ਹੀ ਅਜੇ ਆਪਣੇ ਜਿਹੜੇ 3 ਸਕੂਲ, 2 ਕਾਲਜ ਆ, ਉਹਨਾਂ ਦੇ ਵਿੱਚ ਵਿਦਿਆਰਥੀਆਂ ਨੂੰ ਸਕੂਲਾਂ 'ਚ ਫ੍ਰੀ ਵਿੱਦਿਆ, ਜਿਨ੍ਹਾਂ ਦੇ ਮਾਂ-ਬਾਪ ਅੰਮ੍ਰਿਤਧਾਰੀ ਤੇ ਬੱਚੇ ਅੰਮ੍ਰਿਤਧਾਰੀ ਆ। ਜਿਹੜੇ ਕਾਲਜਾਂ 'ਚ ਬੱਚੇ ਅੰਮ੍ਰਿਤਧਾਰੀ, ਉਹਨਾਂ ਨੂੰ ਵਜ਼ੀਫੇ। ਅੱਜ ਜਿਵੇਂ ਸਾਡਾ ਜੋ ਇੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਤੇ ਬਣਿਆ ਕਾਲਜ ਪੰਜੋਖਰਾ ਸਾਹਿਬ, ਉੱਥੇ ਬੱਚਿਆਂ ਨੂੰ ਵਜ਼ੀਫੇ ਜਿਹੜੇ ਅੱਜ ਦਿੱਤੇ ਜਾ ਰਹੇ ਆ। ਇਹ ਸਾਡੇ ਕੇਵਲ ਐਲਾਨ ਨਹੀਂ, ਮਤੇ ਨਹੀਂ, ਇੰਪਲੀਮੈਂਟ ਹੋ ਰਹੇ ਆ ਨਾਲੋਂ ਨਾਲ, ਕਿਉਂਕਿ ਪਿਛਲੇ ਸਮੇਂ 'ਚ ਜਿਹੜੀਆਂ ਕੁਝ ਰੁਕਾਵਟਾਂ ਆਈਆਂ, ਊਣਤਾਈਆਂ ਆਈਆਂ, ਕਮੀਆਂ ਆਈਆਂ, ਉਹਨਾਂ ਨੂੰ ਦੂਰ ਕਰਨ ਦਾ ਹੀ ਯਤਨ ਕੀਤਾ ਗਿਆ। ਹਰਿਆਣਾ ਕਮੇਟੀ ਵੱਲੋਂ 28 ਮਾਰਚ ਨੂੰ ਜਿਹੜਾ ਜਨਰਲ ਹਾਊਸ ਤੇ ਉਹਦੇ ਵਿੱਚ ਜੋ ਚੋਣ ਕਰਕੇ ਬਹੁਮਤ ਦੇ ਨਾਲ ਹੁਣ ਏਕਤਾ ਇਤਫਾਕ ਦੇ ਨਾਲ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ, ਤਾਂ ਕਿ ਜਿਨ੍ਹਾਂ ਭਾਵਨਾਵਾਂ ਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੀਆਂ ਸੰਗਤਾਂ ਨੇ ਹੋਂਦ 'ਚ ਲਿਆਂਦੀ, ਉਹਨਾਂ ਸੰਗਤਾਂ ਨੇ ਜਿਨ੍ਹਾਂ ਨੇ ਇਹਦੇ ਲਈ ਸੰਘਰਸ਼ ਕੀਤੇ, ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਰੋਡਾਂ ਤੇ, ਸੜਕਾਂ ਤੇ, ਰੇਲ ਗੱਡੀਆਂ ਦੀਆਂ ਪਟੜੀਆਂ ਤੇ ਮੁਜ਼ਾਹਰੇ ਕੀਤੇ ਕਿ ਸਾਡਾ ਪ੍ਰਬੰਧ ਵੱਖਰਾ ਕੀਤਾ ਜਾਵੇ। ਉਹਨਾਂ ਦੀਆਂ ਜੋ ਭਾਵਨਾਵਾਂ ਸੀ ਕਿ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਤੇ ਧਰਮ ਪ੍ਰਚਾਰ ਹੋਵੇ, ਉਹਨਾਂ ਤੇ ਖਰੇ ਉਤਰਨ ਦਾ ਯਤਨ ਜਿਹੜਾ ਕੀਤਾ ਜਾ ਰਿਹਾ। ਧਰਮ ਪ੍ਰਚਾਰ ਵੀ ਅੱਗੇ ਨਾਲੋਂ ਪ੍ਰਚੰਡ ਜਿਹੜੀ ਆ ਉਹ ਲਹਿਰ ਕੀਤੀ ਗਈ ਆ। ਵੱਖ-ਵੱਖ ਸਾਡੇ ਰਾਗੀ, ਢਾਡੀ, ਪ੍ਰਚਾਰਕ, ਕਥਾਵਾਚਕ, ਕਵੀਸਰ ਸਿੰਘ ਔਰ ਜਿਹੜੇ ਲਾਈਵ ਟੈਲੀਕਾਸਟ ਆ, ਜਿਵੇਂ ਪਹਿਲਾਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਸ੍ਰੀ ਨਾਢਾ ਸਾਹਿਬ ਪੰਚਕੂਲਾ ਤੋਂ ਹੋ ਰਿਹਾ, ਹੁਣ ਗੁਰਦੁਆਰਾ ਸ੍ਰੀ ਪੰਜੋਖਰਾ ਸਾਹਿਬ ਜਿੱਥੇ ਵੈਬ ਚੈਨਲਾਂ ਤੇ ਹੁੰਦਾ ਸੀ, ਉੱਥੇ ਸੈਟੇਲਾਈਟ ਤੇ ਕਰਨ ਦਾ ਯਤਨ ਕੀਤਾ ਜਾ ਰਿਹਾ। ਅੱਜ ਜਿਹੜੇ ਨੇ, ਅੱਜ ਇੱਕੋ ਦਿਨ ਦੇਖੋ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੇ ਤੂਫਾਨੀ ਤਰੀਕੇ ਦੇ ਨਾਲ ਜਿਹੜਾ ਕੰਮ ਕਰ ਰਹੀ। ਅੱਜ ਦੇ ਪੰਜ ਪ੍ਰੋਗਰਾਮ ਨੇ। ਨੀਂਹ ਪੱਥਰ ਰੱਖਿਆ ਗਿਆ, ਇਸ ਤੋਂ ਬਾਅਦ ਕਾਲਜ ਦੇ ਵਿੱਚ ਵਜ਼ੀਫੇ ਵੰਡਣੇ ਆ, ਫਿਰ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਵਿਖੇ ਜੋ ਲਾਇਬ੍ਰੇਰੀ ਤੇ ਰਿਹਾਇਸ਼ੀ ਕਮਰਿਆਂ ਦੇ ਜਿਹੜਾ ਹੈਗਾ ਉਹ ਉਦਘਾਟਨ ਕਰਨਾ ਗੁਰਮਤਿ ਲਾਇਬ੍ਰੇਰੀ ਦਾ, ਫਿਰ ਗੁਰਦੁਆਰਾ ਬਾਦਸ਼ਾਹੀ ਬਾਗ ਔਰ ਫਿਰ ਜਿਹੜੀ ਸਾਡੀ ਪ੍ਰੈਸ ਆ ਸ਼ਾਹਪੁਰ, ਉਸ ਜਗ੍ਹਾ ਤੇ ਜਾ ਕੇ ਪ੍ਰੋਗਰਾਮ ਆ। ਸੋ ਇਹ ਜਿਹੜੇ ਅੱਜ ਦੇ ਪੰਜ ਵੱਡੇ ਪ੍ਰੋਗਰਾਮ ਜਿਹੜੇ ਆ ਉਹ ਉਲੀਕੇ ਗਏ ਹਰਿਆਣਾ ਕਮੇਟੀ ਦੇ ਵੱਲੋਂ। ਅੱਜ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ। ਸੋ ਸੰਗਤਾਂ ਨੂੰ ਅਪੀਲ ਹੈ ਕਿ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿਓ ਤਾਂ ਕਿ ਚੜ੍ਹਦੀ ਕਲਾ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਸਕੇ। ਤੇ ਮਹਾਂਪੁਰਸ਼ਾਂ ਨੂੰ ਅਪੀਲ ਹੈ, ਜਿੱਥੇ ਜਿੱਥੇ ਵੀ ਕਾਰ ਸੇਵਾ ਸਾਡੀ ਚੱਲ ਰਹੀ ਹੈ ਵੱਖ-ਵੱਖ ਸੰਪਰਦਾਵਾਂ ਤੋਂ, ਜਿੱਥੇ ਕਿਤੇ ਵੀ, ਉਹ ਸਾਰੇ ਜਲਦੀ ਇਹਨਾਂ ਸੇਵਾਵਾਂ ਨੂੰ ਜਿਹੜਾ ਸੰਪੂਰਨ ਕੀਤਾ ਜਾਵੇ। ਹਰਿਆਣਾ ਕਮੇਟੀ ਵੀ ਪੂਰਾ ਸਹਿਯੋਗ ਕਰੇਗੀ ਤੇ ਸੰਗਤਾਂ ਨੂੰ ਵੀ ਅਪੀਲ ਆ ਕਿ ਉਹ ਪੂਰਾ ਸਹਿਯੋਗ ਕਰਨ ਤਾਂ ਕਿ ਜਿਹੜੇ ਪ੍ਰਬੰਧ ਆ ਉਹ ਵਧੀਆ ਸੁਚੱਜੇ ਜਿਹੜੇ ਆ ਉਹ ਕੀਤੇ ਜਾ ਸਕਣ। ਸੰਗਤਾਂ ਜਿਹੜੀਆਂ ਨੇ ਉਹ ਨਸ਼ਿਆਂ ਤੋਂ ਰਹਿਤ ਹੋ ਕੇ, ਪਤਿਤ ਪੁਣੇ ਤੋਂ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋ ਕੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਲੱਗਣ, ਸਿੱਖੀ ਨਾਲ ਜੁੜਨ, ਇਹੀ ਸਾਡੀ ਸੰਗਤਾਂ ਨੂੰ ਅਪੀਲ ਹੈ। ਸੋ ਇੱਕ ਵਾਰ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕ ਤੇ ਮਹਾਂਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਸ੍ਰੀਮਾਨ ਸੰਤ ਬਾਬਾ ਜਗਤਾਰ ਸਿੰਘ ਜੀ, ਸ੍ਰੀ ਤਰਨਤਾਰਨ ਸਾਹਿਬ ਵਾਲੇ, ਜਿਨ੍ਹਾਂ ਨੇ ਖੁਦ ਇੱਥੇ ਪੰਜਾਬ ਤੋਂ ਪਹੁੰਚ ਕੇ ਤੇ ਆਪ ਇਹ ਨੀਂਹ ਪੱਥਰ ਰੱਖਣ, ਇਹ ਕਾਰ ਸੇਵਾ ਦਾ ਸਰਾਂ ਦਾ ਟੱਪਾ ਲਾਉਣ ਲਈ ਸ਼ਮੂਲੀਅਤ ਕੀਤੀ ਆ। ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।